ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਗਰਮੀ ਬਹੁਤ ਹੈ, ਹਰ ਕੋਈ ਹਾਏ ਹਾਏ ਕਰ ਰਿਹਾ ਹੈ। ਧਰਤੀ ਸੁੱਕੀ ਪਈ ਹੈ, ਅਸਮਾਨ ਤੋਂ ਇੱਕ ਵੀ ਮੇਘ, ਕੋਈ ਇੱਕ ਬੂੰਦ ਨਹੀਂ ਥੱਲੇ ਡੇਗ ਰਿਹਾ ਔਰ ਅਸੀਂ ਵੇਖ ਰਹੇ ਹਾਂ ਸਾਡੇ ਸਰੀਰ ਬਿਮਾਰ ਹੋ ਰਹੇ ਨੇ। ਗੁਰੂ ਕੇ ਪਿਆਰਿਓ, ਲੇਕਿਨ ਜਿੱਥੇ ਬਾਹਰੀ ਗਰਮੀ ਦੀ ਗੱਲ ਹੈ, ਮਨ ਨੂੰ ਪ੍ਰਭਾਵ ਪਾਉਂਦੀ ਹੈ, ਲੇਕਿਨ ਜਿਹੜੇ ਮਨ ਸਾਡੇ ਸੜੇ ਬਲੇ ਨੇ, ਜਿਹੜੇ ਸਾਡੇ ਬੋਲ ਸੜੇ ਬਲੇ ਨੇ ਔਰ ਸਾਡੀ ਕਿਰਿਆ ਜਿਹੜੀ ਕਿਸੇ ਦੇ ਲਈ ਭਲਾ ਨਹੀਂ ਲੋਚਦੀ, ਕੇਵਲ ਸਵੈ ਆਪਣੇ ਭਲੇ, ਆਪਣੇ ਲੋਭ ਲਾਲਚ ਦੇ ਵਿੱਚ ਵਰਤਦੇ ਹੋਏ ਅਸੀਂ ਘਰਾਂ ਦੇ ਅੰਦਰ ਏਸੀ ਲੱਗਣ ਦੇ ਬਾਵਜੂਦ ਵੀ ਤਪੇ ਫਿਰਦੇ ਹਾਂ, ਕਿਉਂਕਿ ਗੁਰੂ ਕੇ ਪਿਆਰਿਓ, ਸਾਨੂੰ ਭਾਣਾ ਮੰਨਣਾ ਨਹੀਂ ਆਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਅੱਜ ਵੀ ਦੱਸਦੇ ਨੇ, ਜਦੋਂ ਮਹਾਰਾਜ ਤਤੀ ਤਵੀ ਦੇ ਉੱਤੇ ਬੈਠੇ, ਹੁਕਮ ਨੂੰ, ਭਾਣੇ ਨੂੰ ਸਿਰ ਮੱਥੇ ਮੰਨਿਆ ਕਿ ਗੁਰੂ ਅਰਜਨ ਦੇਵ ਜੀ ਕੁਝ ਨਹੀਂ ਕਰ ਸਕਦੇ ਸੀ। ਮਹਾਰਾਜ ਸਰਬ ਕਲਾ ਸਮਰੱਥ, ਮਹਾਰਾਜ ਨੇ ਭਾਣਾ ਮੰਨਣਾ ਦੱਸਿਆ। ਗੁਰੂ ਕੇ ਪਿਆਰਿਓ, ਇਹੀ ਦਿਨ ਸਨ ਉਹ ਵੀ। ਗੁਰੂ ਮਹਾਰਾਜ ਜੀ ਨੇ ਬਲਕਿ ਇਹ ਆਖਿਆ ਕਿ ਪਰਮਾਤਮਾ, ਜੋ ਤੂੰ ਕਰ ਰਿਹਾ ਹੈ, ਤੇਰੇ ਹੁਕਮ ਵਿੱਚ ਚੰਗਾ ਹੋ ਰਿਹਾ ਹੈ। ਸੋ ਆਓ ਗੁਰੂ ਕੇ ਪਿਆਰਿਓ, ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਬਾਣੀ ਪੜ੍ਹੀਏ ਔਰ ਗੁਰੂ ਅਰਜਨ ਦੇਵ ਜੀ ਦਾ ਨਾਮ ਜਪੀਏ, ਜਿਹਦੇ ਜਪਣ ਦੇ ਨਾਲ ਫਿਰ ਦੁਬਾਰਾ ਸੰਕਟ ਗਰਭ ਜੂਨ 'ਚ ਨਹੀਂ ਆਉਂਦਾ ਮਨੁੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।